ਤੁਸੀਂ ਅੱਜ ਗੱਲਬਾਤ ਰੱਖਣ ਲਈ ਪਹੁੰਚੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਫਤਿਹ ਬੁਲਾਵਾਂਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਮੇਰੇ ਗੁਰਦੇਵ ਸ਼੍ਰੀ ਆਸ਼ੂਤੋਸ਼ ਮਹਾਰਾਜ ਦੇ ਚਰਨਾਂ 'ਚ ਕੋਟ ਕੋਟ ਪ੍ਰਣਾਮ। ਇਹ ਵਿਸ਼ਾ ਹੈ ਜੀ ਆਸ਼ੂਤੋਸ਼ ਮਹਾਰਾਜ ਜੀ ਦੀ ਸਮਾਧੀ ਦਾ ਔਰ ਉਸ ਦੇ ਦਰਸ਼ਨਾਂ ਦਾ। ਸਾਡੇ ਗੁਰਦੇਵ ਆਸ਼ੂਤੋਸ਼ ਮਹਾਰਾਜ ਨੂੰ ਲਗਭਗ ਗਿਆਰਾਂ ਸਾਲ ਹੋ ਚੁੱਕੇ ਹੈ ਸਮਾਧੀ ਨੂੰ, ਔਰ ਅਸੀਂ ਦਰਸ਼ਨਾਂ ਦੀ ਵਾਰ-ਵਾਰ ਮੰਗ ਕੀਤੀ, ਲੇਕਿਨ ਸਾਨੂੰ ਦਰਸ਼ਨ ਨਹੀਂ ਕਰਾਇਆ ਜਾ ਰਿਹਾ, ਜੋ ਕਿ ਦੱਸਿਆ ਜਾ ਰਿਹਾ ਕਿ ਡੀਪ ਫਰੀਜ਼ਰ 'ਚ ਨੇ, ਲੇਕਿਨ ਸ- ਸਾਨੂੰ ਅੱਜ ਤੱਕ ਨਹੀਂ ਦਿਖਾਇਆ ਗਿਆ ਵੀ ਡੀਪ ਫਰੀਜ਼ਰ ਦੇ ਵਿੱਚ ਹੈ ਜਾਂ ਨਹੀਂ। ਲਗਭਗ ਦਸ ਸਾਲ ਬੀਤਣ ਤੋਂ ਬਾਅਦ ਇਸੇ ਲਖਨਊ ਦੇ ਅੰਦਰ ਮਹਾਰਾਜ ਜੀ ਦੀ ਪਰਮ ਸ਼ਿਸ਼ਿਆ ਮਾਂ ਆਸ਼ੂਤੋਸ਼ ਜੀ ਨੇ ਸਮਾਧੀ ਧਾਰਨ ਕੀਤੀ ਔਰ ਉਹ ਬਿਲਕੁਲ ਨਾਰਮਲ ਟੈਂਪਰੇਚਰ ਤੇ, ਅਸੀਂ ਖੁਦ ਦੇਖ ਕੇ ਆਏ, ਮੈਨੂੰ ਸਾਲ ਹੋ ਚੁੱਕਿਆ ਉੱਥੇ, ਬੈੱਡ ਦੇ ਉੱਪਰ ਨੇ, ਬਿਲਕੁਲ ਨਾਰਮਲ ਟੈਂਪਰੇਚਰ ਤੇ ਨੇ। ਅਸੀਂ ਦਰਸ਼ਨ ਵੀ ਕੀਤਾ ਔਰ ਸਾਲ ਹੋ ਗਿਆ ਲਗਭਗ, ਬਿਲਕੁਲ ਬੋਡੀ ਸਹੀ ਸਲਾਮਤ ਹੈ। ਇੱਥੇ ਇੱਕ ਪ੍ਰਸ਼ਨ ਖੜਾ ਹੋ ਗਿਆ ਕਿ ਅਗਰ ਸੇਵਕ ਦਾ ਬਿਲਕੁਲ ਬੋਡੀ ਸਹੀ ਰਹਿ ਸਕਦੀ ਹੈ, ਉਹ ਗੁਰੂ ਹੈ ਆਸ਼ੂਤੋਸ਼ ਮਹਾਰਾਜ ਜੀ ਪਰਮ ਗੁਰੂ, ਤਾਂ ਉਹ ਡੀਪ ਫਰੀਜ਼ਰ ਚ ਕਿਉਂ? ਇੱਕ ਸਵਾਲ ਖੜਾ ਹੋਇਆ। ਇਹ ਕੌਨਫਰੈਂਸ ਕਾਨਫਰੰਸ ਕਰਨ ਦਾ ਅੱਜ ਵਿਸ਼ਾ ਹੀ ਇਹ ਹੈ ਕਿ ਸੱਚ ਦੀ ਖੋਜ ਕੀਤੀ ਜਾਏਗੀ, ਸੱਚ ਹੈ ਕੀ। ਲਖਨਊ ਦੇ ਅੰਦਰ ਜੋ ਮਾਂ ਦੀ ਸਮਾਧੀ, ਉਸ ਦੀ ਵੀ ਜਾਂਚ ਹੋਏ ਔਰ ਜੋ ਮਹਾਰਾਜ ਜੀ ਨੇ ਡੀਪ ਫਰੀਜ਼ਰ ਅੰਦਰ, ਉਸ ਦੀ ਵੀ ਜਾਂਚ ਹੋਏ। ਇਸ ਵਿਸ਼ੇ ਦੇ ਅੰਦਰ ਅਸੀਂ ਹਾਈ ਕੋਰਟ ਦੇ ਇੱਕ ਰਿਟ ਵੀ ਪਾਈ ਹੈ, ਉਹ ਵੀ ਚੱਲ ਰਹੀ ਹੈ, ਪੈਂਡਿੰਗ ਹੈ, ਉਹਦਾ ਵੀ ਫੈਸਲਾ ਆਉਣ ਵਾਲਾ ਹੈ। ਔਰ ਦੇਸ਼ ਵਿਦੇਸ਼ ਤੋਂ ਸੰਗਤ ਵੀ ਆਈ ਹੈ। ਮਹਾਰਾਜ ਜੀ ਦੇ ਸਭ ਮਹਾਰਾਜ ਜੀ ਦੇ ਸ਼ਿਸ਼ਯ ਨੇ, ਲੰਡਨ ਤੋਂ ਆਏ ਨੇ, ਮਹਾਰਾਸ਼ਟਰ ਤੋਂ ਆਏ ਨੇ ਔਰ ਬਾਕੀ ਸਭ ਇਹ ਦੱਸਣਗੇ ਆਪਣਾ। ਮੇਰਾ ਤਾਂ ਇੰਨਾ ਹੀ ਸਵਾਲ ਸੀ ਕਿ ਪੱਤਰਕਾਰ ਵੀਰ ਉਸ ਚੀਜ਼ ਦੀ ਖੋਜ ਕਰਨ ਔਰ ਉਹਦੀ ਜਾਂਚ ਹੋਣੀ ਚਾਹੀਦੀ ਹੈ, ਮੁੱਦੇ ਨੂੰ ਉਠਾਇਆ ਜਾਵੇ, ਕਿਉਂਕਿ ਇਹ ਸਮਾਜਿਕ ਮੁੱਦਾ ਵੀ ਹੈ, ਅਧਿਆਤਮਿਕ ਮੁੱਦੇ ਨਾਲ ਸਮਾਜਿਕ ਮੁੱਦਾ ਵੀ ਹੈ, ਕਿਉਂਕਿ ਇਸ ਚੀਜ਼ ਨਾਲ ਭ੍ਰਾਂਤੀਆਂ ਬਹੁਤ ਫੈਲਦੀਆਂ ਨੇ। ਸੰਸਾਰ ਦੇ ਅੰਦਰ ਬਹੁਤ ਸਾਰੀਆਂ ਭ੍ਰਾਂਤੀਆਂ ਫੈਲਦੀਆਂ ਨੇ, ਕਿਉਂਕਿ ਲੋਕਾਂ ਦੀ ਸ਼ਰਧਾ ਠੱਗੀ ਜਾ ਰਹੀ ਹੈ, ਸ਼ਰਧਾ ਲੁੱਟੀ ਜਾ ਰਹੀ ਹੈ ਸਮਾਧੀ ਦੇ ਨਾਮ ਤੇ। ਸਮਾਧੀ ਦਾ ਸੱਚ ਕੀ ਹੈ? ਲਖਨਊ ਦੇ ਅੰਦਰ ਜੋ ਮਾਂ ਦੀ ਸਮਾਧੀ ਹੈ, ਜੋ ਪ੍ਰੈਕਟੀਕਲ ਹੈ, ਜੋ ਅਸੀਂ ਦੇਖਿਆ ਉਹ ਹੈ ਕਿ ਜਿਹਨੂੰ ਅਸੀਂ ਦੇਖਿਆ ਹੀ ਨਹੀਂ ਡੀਪ ਫਰੀਜ਼ ਦੇ ਅੰਦਰ ਗੁਰੂ ਮਹਾਰਾਜ ਜੀ ਹੈ ਕਿ ਨਹੀਂ ਹੈ, ਸਵਾਲ ਇਹ ਪੈਦਾ ਹੁੰਦਾ ਹੈ। ਤੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਜਾਂਚ ਹੋਣੀ ਚਾਹੀਦੀ ਹੈ, ਪੱਤਰਕਾਰ ਵੀਰ ਇਸ ਚੀਜ਼ ਨੂੰ, ਮੁੱਦੇ ਨੂੰ ਉਠਾਉਣ ਔਰ ਦੋਨਾਂ ਤਰਫ ਜਾਂਚ ਕਰਨ ਔਰ ਇਹਦਾ ਸਟਿੰਗ ਆਪਰੇਸ਼ਨ ਵੀ ਕੀਤਾ ਜਾਏ, ਕਿਉਂਕਿ ਜੇ ਕੋਈ ਵੀ ਇਨਸਾਨ ਸਮਾਧੀ ਦਾ ਦਰਸ਼ਨ ਕਰਨ ਦੀ ਮੰਗ ਕਰਦਾ ਹੈ, ਜਿੱਦਾਂ ਮੈਂ ਮੰਗ ਕੀਤੀ ਤਾਂ ਮੈਨੂੰ ਵੀ ਧਮਕੀਆਂ ਆਉਣ ਲੱਗੀਆਂ, ਜਿਹਦੇ ਬਾਰੇ ਮੈਂ ਦਰਖਾਸਤਾਂ ਵੀ ਦੇ ਚੁੱਕਿਆ ਡੀਜੀਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਮੁੱਖ ਮੰਤਰੀ ਨੂੰ, ਸਭ ਨੂੰ ਮੈਂ ਦਿੱਤੀਆਂ ਨੇ। ਔਰ ਕਈ ਸਾਡੇ ਗੁਰੂ ਭਾਈ ਨੇ ਜਿਨ੍ਹਾਂ ਨੇ ਸਮਾਧੀ ਦੀ ਦਰਸ਼ਨਾਂ ਦੀ ਮੰਗ ਕੀਤੀ, ਉਹਨਾਂ ਨਾਲ ਕੁੱਟਮਾਰ ਕੀਤੀ ਗਈ, ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਔਰ ਉਹਨਾਂ ਨੂੰ ਉਲਟਾ ਲਟਕਾਇਆ ਗਿਆ, ਬਹੁਤ ਕੁਝ ਕੀਤਾ ਗਿਆ ਉਹਨਾਂ ਨਾਲ।
ਕੌਣ ਧਮਕੀਆਂ ਕੌਣ ਦੇ ਰਿਹਾ, ਕੌਣ
ਦਿਵ ਜੋਤੀ ਦੇ ਜੋ ਸੰਸਥਾਨ ਵਾਲੇ ਨੇ, ਮੈਨੇਜਮੈਂਟ ਕਮੇਟੀ, ਪਰਮਾਨੰਦ ਹੋ ਗਿਆ, ਨਰਿੰਦਰਾਨੰਦ, ਰਾਜਵੀਰ, ਇਹ ਸਭ ਕਰ ਰਹੇ ਨੇ, ਜੋ ਮੈਨੇਜਮੈਂਟ ਕਮੇਟੀ ਹੈ ਡੀਜੀਜੇਐਸ ਦੀ।
ਕੀ ਸ਼ੰਕੇ ਕੀ ਨੇ ਤੁਹਾਨੂੰ?
ਕੀ ਰੀਜ਼ਨ ਕੀ ਲੱਗਦਾ ਪਿੱਛੇ, ਰੀਜ਼ਨ ਕੀ ਹੈ?
ਕਿਉਂ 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 ਕਰ ਰਿਹਾ? ਸ਼ੰਕੇ ਕੀ ਨੇ ਤੁਹਾਨੂੰ?
ਸ਼ੰਕੇ ਜੀ ਇਹ ਤਾਂ ਹੁਣ ਉਹ ਜੋ ਮਹਾਰਾਜ ਦੀ ਜੋ ਸਮਾਧੀ ਉਹ ਸਪਸ਼ਟ ਹੋਏਗੀ ਤਾਂ ਹੀ ਪਤਾ ਲੱਗੇ ਨਾ ਕੀ ਸ਼ੰਕਾ ਹੈ। ਜਾਂਚ ਦਾ ਵਿਸ਼ਾ ਹੈ, ਤਾਂ
ਪੈਸੇ ਦਾ ਖੇਲ ਹੈ।
ਜਾਂਚ ਦਾ ਵਿਸ਼ਾ ਹੈ ਨਾ, ਜਾਂਚ ਹੋਏਗੀ ਤਾਂ ਪਤਾ ਚੱਲੇਗਾ ਕਿ ਉਹ ਅਖੀਰ ਫਰੀਜ਼ਰ ਦੇ ਵਿੱਚ ਐਸਾ ਕੈਸਾ ਰਾਜ ਹੈ ਕਿ ਜੋ ਉਸ ਦਾ ਨਾਮ ਲੈਂਦਾ ਹੈ। ਕਾਫੀ ਸਾਡੇ ਸੰਨਿਆਸੀ ਵੀਰ ਨੇ ਜੋ ਉੱਥੋਂ ਗਾਇਬ ਨੇ, ਅੱਜ ਤੱਕ ਮਿਲੇ ਹੀ ਨਹੀਂ, ਉਹਨਾਂ ਦਾ ਕੋਈ ਸੁਰਾਗ ਹੀ ਨਹੀਂ ਕਿਤੇ ਨੇ। ਜਾਂਚ ਦਾ ਵਿਸ਼ਾ ਹੈ। ਇਹ ਪੱਤਰਕਾਰ ਵੀਰ ਸਵਾਲ ਚੁੱਕਣ ਜਾ ਕੇ ਜਾਂਚ ਕਰਨ ਉੱਥੇ ਕੀ ਸੱਚ ਕੀ ਹੈ। ਦਸ ਹਜ਼ਾਰ ਸੰਨਿਆਸੀ ਸੀ ਔਰ ਮਹਾਰਾਜ ਦੇ ਅਲੋਪ ਹੋਣ ਤੋਂ ਬਾਅਦ, ਸਮਾਧੀ ਜਾਣ ਤੋਂ ਬਾਅਦ ਕਿੱਧਰ ਗਏ?
ਤੁ- ਤੁਸੀਂ ਖੁਦ ਤੁਸੀਂ ਡੇਰੇ ਨਾਲ ਜੁੜੇ ਹੋਏ ਹੋ, ਤੁਹਾਨੂੰ ਸ਼ੱਕ ਹੈ ਕਿਸੇ ਤੇ ਵੀ ਕਿਸੇ ਤਰ੍ਹਾਂ ਦੀ ਕੋਈ ਘਟਨਾ ਵਾਪਰੀ ਹੈ?
ਬਿਲਕੁਲ ਸਾਨੂੰ ਬਿਲਕੁਲ ਸੱਚ ਹੈ, ਸ਼ੱਕ ਹੈ ਜੀ, ਕਿਉਂਕਿ ਇਹ ਅਠਾਈ ਜਨਵਰੀ ਦੀ ਜੋ ਰਾਤ ਸੀ ਉਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਇੱਕ ਮੇਰਾ ਵੀਰ ਹੈ, ਅਸੀਂ ਮਹਾਰਾਜ ਦੇ ਕੋਲ ਸੀਗੇ ਦਸ ਘੰਟੇ, ਦਸ ਘੰਟੇ ਮਹਾਰਾਜ ਦੇ ਕੋਲ ਬੈਠੇ ਆ ਸਤਾਈ ਦੀ ਰਾਤ ਔਰ ਸਵੇਰ ਅਠਾਈ ਜਨਵਰੀ ਦੀ ਦਿਨ ਨੂੰ। ਗੁਰੂ ਮਹਾਰਾਜ ਜੀ ਨੇ ਸਾਡੇ ਨਾਲ ਕਾਫੀ ਵਿਚਾਰ ਕੀਤੇ ਔਰ ਸਮਾਧੀ ਦੇ ਬਾਰੇ ਦੱਸਿਆ ਸੀ ਮਹਾਰਾਜ ਜੀ ਨੇ। ਮਹਾਰਾਜ ਜੀ ਕਹਿੰਦੇ ਜਦੋਂ ਕੋਈ ਸੰਤ ਮਹਾਂਪੁਰਸ਼ ਸਮਾਧੀ ਲੈਂਦਾ ਤਾਂ ਸਮਾਧੀ ਦਾ ਦਰਸ਼ਨ ਹੁੰਦਾ, ਦਰਸ਼ਨ ਹੁੰਦਾ ਹੈ। ਸਾਡੇ ਮਹਾਰਾਜ ਜੀ ਉਹਨਾਂ ਦੀ ਜੋ ਵੀ ਗੱਲ ਹੈ ਅੱਜ ਤੱਕ ਸੱਚ ਹੋਈ ਹੋਈ ਹੈ, ਜੋ ਉਹਨਾਂ ਨੇ ਮਹਾਰਾਜ ਜੀ ਜੋ ਗੱਲ ਕਹੀ ਉਹ ਸੱਚੀ ਹੈ, ਉਹਦੇ ਵਿੱਚ ਕੋਈ ਝੂਠ ਨਹੀਂ। ਲੇਕਿਨ ਅੱਜ ਉਹ ਪ੍ਰੈਕਟੀਕਲ ਹੈ, ਮਾਂ ਦੇ ਰੂਪ ਵਿੱਚ ਪ੍ਰੈਕਟੀਕਲ ਸਮਾਧੀ ਅਸੀਂ ਦੇਖੀ ਹੈ। ਸਾਡੇ ਗੁਰੂ ਮਹਾਰਾਜ ਜੀ ਕਹਿੰਦੇ ਜਬ ਤੱਕ ਦੇਖੂੰ ਨਾ ਆਪਣੇ ਨੈਣੀ ਨੈ ਮਾਨੂ ਮੈਂ ਗੁਰ ਕੀ ਬੈਨੀ, ਕਹਿੰਦੇ ਜਿੰਨੀ ਦੇਰ ਤੱਕ ਮੈਂ ਆਪਣੀ ਅੱਖਾਂ ਨਾਲ ਦੇਖ ਨਹੀਂ ਲੈਂਦਾ ਮੈਂ ਯਕੀਨ ਨਹੀਂ ਕਰਦਾ। ਲੇਕਿਨ ਅਸੀਂ ਤਾਂ ਅੱਜ ਤੱਕ ਫਰੀਜ਼ਰ ਹੀ ਨਹੀਂ ਦੇਖਿਆ, ਮਹਾਰਾਜ ਦੀ ਦਿਵਿਆ ਸਮਾਧੀ ਦੇਖੀ ਨਹੀਂ, ਉਹ ਕੀ ਕਿਸ ਹਾਲਾਤ ਵਿੱਚ ਨੇ ਮਹਾਰਾਜ ਜੀ, ਹੈ ਵੀ ਕਿ ਨਹੀਂ ਹੈ, ਕੀ ਸ਼ੜਯੰਤਰ ਚੱਲ ਰਿਹਾ ਇਹਦੇ ਪਿੱਛੇ।
ਤੁਸੀਂ ਕਿੰਨੀ ਵਾਰ ਕੋਸ਼ਿਸ਼ ਕੀਤੀ ਹੈ ਦਰਸ਼ਨ ਕਰਨ ਦੀ?
ਕਾਫੀ ਵਾਰ ਕੀਤੀ, ਉਹਨੂੰ ਲਗਾਤਾਰ ਦਸ ਸਾਲ ਹੀ ਹੋ ਗਏ।
ਅੱਛਾ,
ਲੇਕਿਨ ਦਸ ਸਾਲਾਂ ਬਾਅਦ ਜਦੋਂ ਇੱਕ ਵੀਡੀਓ ਆਉਂਦੀ ਹੈ ਮੇਰੇ ਕੋਲੇ ਅਯੋਧਿਆ ਤੋਂ ਕਿ ਮਾਂ ਆਸ਼ੂਤੋਸ਼ ਜੀ ਮਹਾਰਾਜ ਜੀ ਦੀ ਪਰਮ ਸ਼ਿਸ਼ਿਆ ਉਹਨਾਂ ਸਮਾਧੀ ਧਾਰਨ ਕੀਤੀ ਤੇ ਕੋਈ ਵੀ ਇਨਸਾਨ ਹੈ ਕਿ ਸਮਾਧੀ ਦਾ ਦਰਸ਼ਨ ਕਰ ਸਕਦਾ ਹੈ। ਅਸੀਂ ਜਾ ਕੇ ਉੱਥੇ ਪ੍ਰੈਕਟੀਕਲ ਦੇਖਿਆ, ਤੁਸੀਂ ਵੀ ਦੇਖੋ ਜਾ ਕੇ, ਕੋਈ ਵੀ ਪੂਰੇ ਵਰਲਡ ਦੇ ਵਿੱਚੋਂ ਕੋਈ ਵੀ ਮਾਂ ਦੀ ਸਮਾਧੀ ਦੇ ਦਰਸ਼ਨ ਕਰ ਸਕਦਾ, ਜਾ ਕੇ ਉਹਦੀ ਜਾਂਚ ਹੋ ਕਰ ਸਕਦਾ, ਡਾਕਟਰ ਲਿਆਓ, ਜੋ ਚੀਜ਼ ਮਰਜ਼ੀ ਤੁਸੀਂ ਕਰੋ, ਦੇਖੋ ਜਾ ਕੇ। ਔਰ ਇੱਕ ਇੱਧਰ ਆ ਮਹਾਰਾਜ ਦੀ ਸਮਾਧੀ ਜਿਹਦਾ ਕੋਈ ਨੇੜੇ ਨਹੀਂ ਜਾਣ ਦਿੰਦੇ ਕਿਸੇ ਨੂੰ। ਅਸੀਂ ਮਹਾਰਾਜ ਜੀ ਦੇ ਸ਼ਿਸ਼ ਹਾਂ, ਇਹ ਸਾਰੇ ਸੰਨਿਆਸੀ ਉਹਨਾਂ ਦੇ ਸ਼ਿਸ਼ ਨੇ ਗੁਰੂ ਮਹਾਰਾਜ ਜੀ ਦੇ।
ਮਨਸ਼ਾ ਕੀ ਲੱਗਦੀ ਹੈ, ਕਾਰਨ ਕੀ ਲੱਗਦਾ ਤੁਹਾਨੂੰ ਇਹਦੇ ਪਿੱਛੇ?
ਕਾਰਨ ਜਾਂਚ ਦਾ ਵਿਸ਼ਾ ਜੀ, ਦੇਖੋ ਕੁਝ ਵੀ ਹੋ ਸਕਦਾ ਹੈ,
ਨਹੀਂ, ਤੁਸੀਂ ਤਾਂ ਡੇਰੇ ਨਾਲ ਜੁੜੇ ਹੋਏ ਹੋ, ਕੋਈ ਨਾ ਕੋਈ ਕਾਰਨ ਤਾਂ ਹੋਊਗਾ, ਕੋਈ ਪ੍ਰਾਪਰਟੀ ਦਾ ਰੌਲਾ ਹੈ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਘਟਨਾ ਕੋਈ।
ਦੇਖੋ ਕੁਝ ਵੀ ਕੁਝ ਵੀ ਹੋ ਸਕਦਾ ਜੀ, ਇਹ ਤੇ ਜਾਂਚ ਦਾ ਵਿਸ਼ਾ। ਜਦੋਂ ਜਾਂਚ ਹੋਏਗੀ, ਬਰੀਕੀ ਨਾਲ ਜਾਂਚ ਹੋਏ, ਸੀਬੀਆਈ ਜਾਂਚ ਦੀ ਮੰਗ ਕਰਦਾ ਮੈਂ ਤਾਂ, ਸੀਬੀਆਈ ਜਾਂਚ ਹੋਏ, ਉਹ ਪਤਾ ਚੱਲੇ।
ਤੁਸੀਂ ਤੁਸੀਂ ਕਿਸੇ ਨੂੰ ਦਰਖਾਸਤ ਦਿੱਤੀ ਹੈ, ਕਿਸੇ ਕੋਲ ਪ੍ਰੈਸ ਕਾਨਫਰੰਸ ਕਰੋ, ਕੋਈ ਕਿਸੇ ਸਰਕਾਰ ਤੱਕ ਪਹੁੰਚ ਕੀਤੀ ਹੈ ਕਿਸੇ?
ਰਿਟ ਪਾਈ, ਉਹ ਪੈਂਡਿੰਗ ਹੈ ਜੀ ਦਰਸ਼ਨਾਂ ਵਾਸਤੇ
ਇੱਕ ਸਾਡੇ ਪੱਤਰਕਾਰ ਹੈ ਅਹ, ਦਿਲਬਾਗ ਸਿੰਘ ਨੂਰਮਹਿਲ ਤੋਂ, ਉਹਨਾਂ ਨੇ ਵੀ ਇੱਕ ਪਟੀਸ਼ਨ ਪਾਈ ਸੀ।
ਜੀ, ਉਹਦੇ ਬਾਰੇ ਜਾਣਕਾਰੀ ਨਹੀਂ ਜੀ। ਮੈਂ ਤਾਂ ਆਪਣੇ ਤੌਰ ਤੇ ਪਾਈ, ਮੈਂ ਆਪਣੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨਾ ਚਾਹੁੰਦਾ, ਮੈਨੂੰ ਜਿਸ ਹੱਦ ਤੱਕ ਮਰਜ਼ੀ ਜਾਣਾ ਪਵੇ ਮੈਂ ਆਪਣੇ ਗੁਰੂ ਮਹਾਰਾਜ ਦੇ ਦਰਸ਼ਨ ਕਰਾਂਗਾ, ਚਾਹੇ ਮੈਨੂੰ ਅਨਸ਼ਨ ਕਰਨਾ ਪਵੇ, ਚਾਹੇ ਮਰਨ ਵਰਤੇ ਰਹਿਣਾ ਪਵੇ, ਮੈਂ ਮੇਰਾ ਅਧਿਕਾਰ ਹੈ।
ਮੇਰਾ ਅਧਿਕਾਰ ਹੈ, ਮੇਰੇ ਗੁਰੂ ਮਹਾਰਾਜ ਜੀ ਨੇ, ਮੇਰੇ ਦਿਵਯ ਗੁਰੂ ਨੇ। ਗੁਰੂ ਗੁਰੂ 'ਚ ਕੋਈ ਕਮੀ ਨਹੀਂ। ਆਸ਼ੂਤੋਸ਼ ਮਹਾਰਾਜ ਜੀ ਪੂਰਨ ਗੁਰੂ ਨੇ, ਪੂਰਨ ਸੰਤ ਨੇ।
ਤੁਸੀਂ ਤੁਸੀਂ ਦਰਸ਼ਨ ਕਰਨਾ ਚਾਹੁੰਦੇ ਜਾਂ ਸਾਰੇ ਡੇਰੇ ਦੀ ਜਾਂਚ ਕਰਾਉਣ?
ਨਾ ਨਾ ਨਾ, ਅਸੀਂ ਦਰਸ਼ਨ ਕਰਨਾ ਚਾਹੁੰਦੇ ਹਾਂ ਔਰ ਜਾਂਚ ਵੀ ਹੋਵੇ ਸਮਾਧੀ ਦੀ, ਸਮਾਧੀ ਹੈ ਕਿ ਨਹੀਂ ਹੈ। ਦਰਸ਼ਨ ਕਰ ਲਓ, ਸੱਚੀ ਕਲੀਅਰ ਹੋ ਜਾਏਗੀ।
ਠੀਕ ਹੈ।
ਅਗਰ ਮਹਾਰਾਜ ਦਾ ਸਰੀਰ ਬਿਲਕੁਲ ਸਹੀ ਹੈ, ਨਾਰਮਲ ਹੈ, ਤਾਂ ਫਿਰ ਤਾਂ ਦਿੱਕਤ ਹੀ ਨਹੀਂ ਕੋਈ, ਸਾਰੀ ਗੱਲਾਂ ਕਲੀਅਰ ਹੋ ਜਾਣਗੀਆਂ।
ਅੱਛਾ ਬਾਈ ਜੀ, ਤੁਸੀਂ ਧਮਕੀਆਂ ਦੀ ਗੱਲ ਕਰ ਰਹੇ ਸੀਗੇ, ਧਮਕੀਆਂ ਕੌਣ ਦੇ ਰਿਹਾ?
ਇਹ ਇਹ ਪਰਮਾਨੰਦ, ਰਾਜਵੀਰ ਔਰ ਜੋ ਮੈਨੇਜਮੈਂਟ ਕਮੇਟੀ ਦੇ ਨੇ, ਕਿਉਂਕਿ ਇਹਨਾਂ ਦੇ ਬਹੁਤ ਵੱਡੇ ਲੋ- ਕਰੋੜਾਂ ਲੋਕ ਇਹਨਾਂ ਨਾਲ ਜੁੜੇ ਨੇ ਸੰਸਥਾਨ ਦੇ ਨਾਲ, ਔਰ ਇਹਨਾਂ ਦੀ ਕਰੋੜਾਂ ਦੀ ਸੰਗਤ ਹੈ, ਇਹਨਾਂ ਕੋਲ ਬਹੁਤ ਸ਼ਕਤੀ ਹੈ। ਤੁਸੀਂ ਆਪ ਦੇਖੋ, ਜਿੱਥੇ ਗ੍ਰਹਿ ਮੰਤਰੀ ਰਾਜਨਾਥ ਆ ਕੇ ਸਪੀਚ ਕਰਦਾ ਆਸ਼ਰਮ ਦੇ ਅੰਦਰ, ਤਾਂ ਉਹ ਕਿੰਨੀ ਕੁ ਉਹਨਾਂ ਕੋਲ ਤਾਕਤ ਹੋਣੀ ਹੈ, ਸੋਚ ਨਹੀਂ ਸਕਦੇ ਤੁਸੀਂ।
स्वामी प्रबोधानंद, मैं महाराष्ट्र से आया हूँ खास और मैं महाराष्ट्र की जनता का प्रतिनिधि कर रहा हूँ।
साथ आपके कौन कौन बैठा है, किस चीज़ को कॉन्फ्रेंस है और डिमांड क्या है आगे आपकी?
हमारी डिमांड यही है कि जो अ, श्री आशुतोष महाराज जी समाधि को ग्यारह साल होने जा रहे हैं और भाविक भक्त की एक डिमांड है, क्योंकि हमने सर्वे भी किया है महाराष्ट्र में, कर्नाटक में, तो वो चाहते हैं कि ऐसा क्या है कि जो ताला लगा के ग्यारह साल हुए, क्योंकि समाधि जो विषय है वो एक अ, आनंद का विषय, एक सौहार्द का विषय है। परंतु आज अरे भारतवर्ष के अंदर जितनी समाधि है वो कहीं ताला लगा के बंद करके शिष्यों ने बाहर उनका इंतजार नहीं किया है, चाहे वो शंकराचार्य जी हो, सा- म- साईं बाबा हो या राम रामकृष्ण परमहंस, इनकी समाधियाँ एक तो एटमॉस्फेयर के अंदर हुए या मठ मंदिर के अंदर हुए, लेकिन ये यहाँ ग्यारह साल से ताला लगा गया है। हमारी एक ही मांग है अ, कि मैं प्रतिनिधि कर रहा हूँ महाराष्ट्र के जनता का, उनका एक मैसेज मैं मराठी में दे रहा हूँ। उन्होंने कहा कि आमचे महाराज जी केव्हा येणार आणि आम्हाला त्यांची वाट पाहायची आहे आणि त्यांना कुठल्याही परिस्थिती परिस्थितीमध्ये त्यांना उठवायचं आहे, ते त्यांचा हा मला निरोप आहे। मैं ये कहना चाहता हूँ सरकार से, मीडिया प्रभारी से, आप लोगों को कहना चाहता हूँ कि कल आप लोग जांच कीजिए, क्योंकि ये भा, भावना का और श्रद्धा का विषय है और इसके आड़ में कुछ लोग एक षड्यंत्र कर रहे हैं। जो आशुतोष महाराज जी ने अपने भजनों में कहा है, कौरवी षड्यंत्र अब भी चल रहा है, पांडवी ऊर्जा कहाँ सो रही है। ये क्या है एक्चुअल, जो समाधि के तक कुछ लोगों ने उसको हाईजैक करके एक अपने सीमित दायरे में रखा और बाकी लोगों को वंचित कर रहे हैं। क्या ये बाकी समाज उनका ज्ञान दीक्षा से पूरा समाज उनका ज्ञान ज्ञान से ओतप्रोत है। तो हमें और उनका प्रतिनिधि के नाते में महाराष्ट्र और कर्नाटक के प्रतिनिधि के आपसे सवाल पूछा तो मीडिया से, क्या आप लोग इसके लिए क्या करना चाहते हैं? क्या आप लोग इससे बहुत ही जल्दी इस कार्य को संपन्न करें, क्योंकि ये एक सार्वभौमिक विषय है, एक आध्यात्मिक क्षेत्र का विषय है, इसमें लाखों लोगों की श्रद्धा जुड़ी हुई है।
आपने कॉन्फ्रेंस करते करते डिले क्यों कर दिया इतना? काफ़ी लंबे समय से ये मामला लटका हुआ है।
नहीं, जब ये जो आस्था का विषय चल रहा था, उन्होंने कहा महाराज जी आएंगे, महाराज जी आएंगे, महाराज जी आप उठेंगे, महाराज जी दो महीने के बाद उठेंगे, तो हमने एक समय उनके लिए दिया था, परंतु बार बार बताने के बाद भी उन्होंने उसको अनेक तरह से भंडारे पे उन्होंने अनाउंसमेंट करते थे, महाराज जी सजा, महाराज जी प्रदर्शनी का विषय नहीं है, ये प्रदर्शनी का विषय नहीं है, इस तरह से हम लोगों को गुमराह करते रहे।
हम्म। पीछे कौन लोग है, क्यों कर रहे हैं सर?
ये वही लोग हैं मैनेजमेंट के, जिन्होंने स्वामी आदित्यानंद, नरेंद्रानंद है, विशालानंद है दिल्ली के अंदर, या परमानंद है, विश्वानंद, बहुत सारे ऐसे लोग हैं, राजवीर, ये लोग कुछ लोग हैं जो इसको एक अपने प्लानिंग के अनुसार इस मिशन को अभी आगे चला रहे हैं। वो महाराज के सिद्धांत को भूल चुके हैं।
Okay.
Uh, Doctor Sadhvi Avakshi Bharti. I've come from London, the United Kingdom, to receive the darshan of Satguru Sri Ashutosh Maharaj, who is my guru. He gave me Brahm Gyan in nineteen ninety-eight, and since then I have always followed his teachings and his guidance. And ever since Maharaji has gone into Samadhi, we have requested many times to do darshan, but the management team of Divya Jyoti Jagrati Sansthan continuously deny us this, and they give us no justifiable cause. This is against our jurisdictional rights, our constitutional rights under Article twenty-five, because I have the right to profess, propagate, and practice my religion. My guru is my guru. He is not the personal property of any institution or of any person. We have every right to go and see. We have for years and years and years been requesting, but the management are not allowing us to see it. And we don't know why. The question is, what I want to ask you media personnel is find out why. Why are they saying no? And why are they forcing members of the public and devotees to go out to court when in fact they can provide us with darshan? That is the question. The question is, we are here for Maharaji's darshan. Maharaji is giving us anubhavs for years and years. Come and do my samadhi's darshan. And Maharaji's Siddhant is practicality, is to see it with your own eyes and don't believe Guru until you've seen it yourself. Then how can we believe a few people of management? So the question is, why are they stopping us from receiving darshan?
Thank you.